ਕਿ ਜਿਹੜੀ ਰਾਜ ਕਰਦੀ ਸ਼੍ਰੇਣੀ ਆ ਹਿੰਦੁਸਤਾਨ 'ਚ ਚਾਹੇ ਪੰਜਾਬ 'ਚ, ਉਹਦੇ ਵਿੱਚ ਕਾਰਪੋਰੇਟ, ਵਪਾਰੀ, ਵੱਡੇ ਧਨਾਢ ਜਿਹੜੇ ਆ ਤੇ ਪੁਜਾਰੀ, ਦਰਬਾਰੀ ਜਿਹੜੇ ਵੋਟਾਂ ਨਾਲ ਬਣੇ ਆ ਤੇ ਅਧਿਕਾਰੀ ਜਿਹੜੇ ਵੱਡੇ ਆ, ਜਿਹੜੀ ਵੱਡੀ ਬਿਊਰੋਕ੍ਰੇਸੀ ਆ, ਇਹਨਾਂ ਦਾ ਗੱਠਜੋੜ ਆ। ਇਹ ਰਾਜ ਕਰਦੀ ਸ਼੍ਰੇਣੀ ਆ, ਇਹੀ ਲੋਕਾਂ ਨੂੰ ਲੁੱਟ ਰਹੇ ਆ, ਇਹੀ ਕੁੱਟ ਰਹੇ ਆ ਤੇ ਇਹਨਾਂ ਕੋਲ ਸਾਰੀ ਪ੍ਰਾਪਰਟੀ ਆ ਦੇਸ਼ ਦੀ, ਪੰਜਾਬ ਦੀ। ਇਹਨਾਂ ਦੇ ਸਾਰੇ ਪੁਆੜੇ ਪਾਏ ਹੋਏ ਆ। ਉਹਦੇ ਬਾਰੇ ਤੁਸੀਂ ਕੱਲ੍ਹ ਦਾ ਜਿਹੜਾ ਵਰਤਾਂਤ ਵੇਖਿਆ, ਤੁਸੀਂ ਕੱਲ੍ਹ ਦੀਆਂ ਖਬਰਾਂ ਜਿਹੜੀਆਂ ਵਾ ਕਿ ਰਾਧਾ ਸੁਆਮੀ ਡੇਰੇ ਦਾ ਮੁਖੀ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਆ, ਉਹ Bikram Singh Majithia ਨੂੰ ਨਾਭਾ ਜੇਲ੍ਹ 'ਚ ਮਿਲਣ ਜਾਂਦਾ, ਹਵਾਈ ਜਹਾਜ਼ ਤੇ ਚੋਪਰ ਤੇ ਜਾਂਦਾ, ਦਿੱਲੀ ਤੱਕ ਉੱਪਰ ਤੱਕ ਜਿਹੜੀਆਂ ਤਾਰਾਂ ਖੜਕੀਆਂ ਹੋਈਆਂ ਵਾ, ਉਹਦੇ ਵਾਸਤੇ ਵੱਡੀ ਤੋਂ ਵੱਡੀ ਸਿਕਿਉਰਿਟੀ ਲਾਈ ਹੋਈ ਉੱਥੇ। ਜਿੱਥੇ ਚੋਪਰ ਉਤਰਦਾ ਵਾ ਉੱਥੇ ਗਾੜੀ ਗੱਡੀਆਂ ਦਾ ਕਾਫਲਾ ਵਾ, ਸਾਰੇ ਜੇਲ੍ਹ ਪ੍ਰਸ਼ਾਸਨ ਨੂੰ ਭਾਜੜਾਂ ਪਈਆਂ ਹੋਈਆਂ ਵਾ ਤੇ ਅੰਦਰ ਖੜ ਕੇ ਉਹਦੇ ਨਾਲ 25-30 ਮਿੰਟ, ਅੱਧਾ ਘੰਟਾ ਸਿੱਧੀ ਬੈਠ ਕੇ ਗੱਲਬਾਤ ਕਰਾਈ ਜਾਂਦੀ ਹੈ Bikram Majithia ਦੀ ਗੁਰਿੰਦਰ ਸਿੰਘ ਢਿੱਲੋਂ ਨਾਲ, ਜਿਹੜਾ ਬਾਬਾ ਵਾ ਰਾਧਾ ਸੁਆਮੀ ਡੇਰੇ ਦਾ। ਤੇ ਜਦੋਂ ਉਹ ਇੱਥੋਂ ਤੁਰਦਾ ਵਾ, ਉਤਰਦਾ ਵਾ ਜਾ ਕੇ ਚੋਪਰ ਤੋਂ, ਨਾਲ ਉਹਦੇ ਨਾਲ ਬਹੁਤ ਵੱਡੀ ਪੁਲਿਸ ਫੋਰਸ ਆ ਤੇ ਦੋਨੇ ਬੰਨੇ ਸੜਕ ਦੇ ਉਹਦੇ ਸ਼ਰਧਾਲੂ ਖੜੇ ਆ, ਹਜ਼ਾਰਾਂ ਦੀ ਗਿਣਤੀ 'ਚ ਬੈਠੇ ਹੋਏ ਆ। ਉਹ ਜਾ ਕੇ ਬਾਬਿਆਂ ਦੇ ਗੋਡਿਆਂ ਨੂੰ ਹੱਥ ਲਾਉਂਦੇ ਆ, ਪੈਂਦੇ ਆ, ਪੁਲਿਸ ਉਹਨਾਂ ਨੂੰ ਪਿਛਾਂਹ ਕਰ ਰਹੀ ਆ। ਮਤਲਬ ਕਿਸ ਤਰ੍ਹਾਂ ਦਾ ਇੱਕ ਵਰਤਾਂਤ ਸਿਰਜਿਆ ਜਾ ਰਿਹਾ, ਇੱਕ ਨੈਰੇਟਿਵ ਸਿਰਜਿਆ ਜਾ ਰਿਹਾ। ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜਿਹੜੀ ਗੱਲ ਆਪਾਂ ਕਹਿ ਰਹੇ ਜਾਂ ਬਾਬੇ ਨਾਨਕ ਨੇ ਕੀਤੀ ਆ, ਦਰਬਾਰੀ, ਅਧਿਕਾਰੀ, ਪੁਜਾਰੀ, ਵਪਾਰੀ ਸਮਾਜ ਦੇ ਵੈਰੀ ਆ ਤੇ ਇਹਨਾਂ ਦਾ ਗੱਠਜੋੜ ਹੀ ਰਾਜ ਕਰਦੀ ਸ਼੍ਰੇਣੀ ਆ ਸਦੀਆਂ ਤੋਂ। ਉਹ ਗੱਲ ਐ ਸਿੱਧ ਹੋ ਰਹੀ ਹੈ। ਮੰਨ ਲਓ ਬਾਬਾ ਜੀ ਦੀ ਕੋਈ ਰਿਸ਼ਤੇਦਾਰੀ ਹੋ ਸਕਦੀ ਹੈ Bikram Majithia ਨਾਲ, ਪਰ ਜੇ ਉਹਦੇ ਲੱਖਾਂ ਫਾਲੋਅਰ ਆ, ਕੀ ਉਹਨਾਂ ਨੂੰ ਸਵਾਲ ਨਹੀਂ ਕਰਨਾ ਚਾਹੀਦਾ ਕਿ ਬਾਬਾ ਜੀ ਇੱਕ ਜਿਹੜਾ ਭਾਵੇਂ ਠੀਕ ਹੈ ਜੇ ਅਦਾਲਤ ਦੇ ਵਿੱਚ ਮੁਕੱਦਮਾ ਸਿੱਧ ਹੋਣਾ ਵਾ, ਜਿਹੜਾ ਨਸ਼ੇ ਦਾ ਕਰਕੇ ਅੰਦਰ ਆ, ਨਸ਼ੇ ਦੇ ਕਾਰੋਬਾਰ ਚਲਾਉਣ ਕਰਕੇ, ਜਾਂ ਪ੍ਰਾਪਰਟੀ ਬਣਾਈ ਹੈ ਹਜ਼ਾਰਾਂ ਕਰੋੜ ਦੀ, ਉਹਦੇ ਵਿੱਚ ਅੰਦਰ ਆ, ਸਿੱਧ ਜੇ ਅਦਾਲਤ 'ਚ ਹੋਣਾ ਵਾ, ਪਰ ਦੋਸ਼ ਲੱਗੇ ਹੋਏ ਆ।
ਤੇ ਉਹ ਉਹਨਾਂ ਨਾਲ ਬਾਬਾ ਮਿਲ ਰਿਹਾ, ਬਾਬਾ ਗੁਰਿੰਦਰ ਸਿੰਘ ਢਿੱਲੋਂ। ਤੇ ਕੀ ਫਿਰ ਇਹ ਨੈਟ ਕੀ ਬਣ ਰਿਹਾ ਇਹ ਗੱਠਜੋੜ? ਇਹ ਗੱਠਜੋੜ ਜਿਹੜਾ ਦਰਬਾਰੀਆਂ, ਅਧਿਕਾਰੀਆਂ, ਪੁਜਾਰੀਆਂ, ਵਪਾਰੀਆਂ, ਸਮਗਲਰਾਂ ਦਾ ਬਣ ਰਿਹਾ ਜਾਂ ਨਹੀਂ ਬਣ ਰਿਹਾ? ਲੋਕਾਂ ਨੂੰ ਲੁੱਟਣ ਵਾਲਿਆਂ ਦਾ ਬਣ ਰਿਹਾ ਜਾਂ ਨਹੀਂ ਬਣ ਰਿਹਾ? ਇਹ ਸਿੱਧ ਹੋ ਬਣਿਆ ਤਾਂ ਹੈਗਾ ਹੀ ਆ, ਸਿੱਧ ਹੋ ਰਿਹਾ ਜਾਂ ਨਹੀਂ ਹੋ ਰਿਹਾ? ਹੁਣ ਗੁਰਿੰਦਰ ਸਿੰਘ ਢਿੱਲੋਂ ਅੰਦਰ ਮੁਲਾਕਾਤ ਕਰਦਾ ਵਾ। ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਰਾਜ ਘਰਾਣਾ ਵਾ ਨਾਭੇ ਦਾ, ਨਾਭਾ ਰਿਆਸਤ ਦਾ, ਜਿਹੜੀ ਨਾਭਾ ਰਿਆਸਤ ਹੁੰਦੀ ਸੀ, ਜਿਹੜਾ ਉਹਦਾ ਖਾਨਦਾਨ ਆ, ਉਹਨਾਂ ਦੇ ਘਰ ਜਾ ਕੇ ਉਹ ਰੋਟੀ ਖਾਂਦਾ ਵਾ। ਇੱਥੋਂ ਤੱਕ ਹੈ ਕਿ ਕਿਸੇ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ। ਇੱਥੋਂ ਤੱਕ ਜਿਹੜਾ ਐਮਐਲਏ ਆ ਉੱਥੇ ਕੋਈ ਆਮ ਆਦਮੀ ਪਾਰਟੀ ਦਾ, ਉਹ ਦੂਜਾ ਵਾ ਸ਼ਡਿਊਲ ਕਾਸਟ ਦੇ ਵਿੱਚੋਂ ਆ, ਉਹਨੂੰ ਵੀ ਜਾਣ ਦਾ ਹੱਕ ਨਹੀਂ ਹੈਗਾ ਉੱਥੇ। ਉਹਨੂੰ ਵੀ ਆਂਹਦੇ ਤੈਨੂੰ ਨਹੀਂ ਜਾਣ ਦਾ, ਬਾਬਾ ਨਹੀਂ ਤੈਨੂੰ, ਬਾਬੇ ਨੇ ਤੈਨੂੰ ਨਹੀਂ ਮਿਲਣਾ, ਤੇਰਾ ਨਹੀਂ ਉੱਥੇ ਕੋਈ ਕੰਮ ਹੈਗਾ। ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇਹ ਦੇਸ਼ 'ਚ ਬਣ ਕੀ ਰਿਹਾ ਵਾ, ਇਸ ਪੰਜਾਬ 'ਚ ਬਣ ਕੀ ਰਿਹਾ ਵਾ। ਜੋ ਆਪਾਂ ਜਥੇਬੰਦੀਆਂ ਨੂੰ ਗੱਲ ਕਰ ਰਹੇ ਹਾਂ, ਕੀ ਉਹ ਸਿੱਧ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਤੁਹਾਨੂੰ ਕੌਣ ਲੁੱਟ ਰਿਹਾ? ਤੁਹਾਡੇ ਤੇ ਰਾਜ ਕੌਣ ਕਰ ਰਿਹਾ? ਇਹ ਸਵਾਲ ਹੈ ਜਿਹੜਾ ਆਪਣੇ ਆਪ 'ਚ ਇਹਦੇ ਬਾਰੇ ਸੋਚੋ ਤੇ ਵਿਚਾਰੋ। ਤੇ ਸਭ ਤੋਂ ਜ਼ਿਆਦਾ ਜਿਹੜੀ ਪ੍ਰਾਪਰਟੀ ਆ, ਉਹ ਕਿਹਨਾਂ ਕੋਲ? ਇਹਨਾਂ ਕੋਲ ਆ। ਇਹ ਕਿਹਦੀ ਸੇਵਾ ਕਰ ਰਹੇ ਆ? ਸਾਰਾ ਵੋਟਾਂ ਵਾਲਾ ਜਿਹੜਾ ਧੰਦਾ ਚੱਲ ਰਿਹਾ, ਸਾਰੀਆਂ ਹੀ ਵੋਟ ਜਿਹੜੀਆਂ ਲਟੇਰੀਆਂ ਪਾਰਟੀਆਂ ਵਾ, ਸਾਰੀਆਂ ਦੇ ਨੇਤਾ ਉੱਥੇ ਜਾਂਦੇ ਆ, ਸਾਰੀਆਂ ਨਾਲ ਬਾਬਾ ਫੋਟੋ ਖਿਚਾਉਂਦਾ ਵਾ। ਜਿਹਦੇ ਕੰਨ 'ਚ ਫੂਕ ਮਾਰਦਾ, ਉਧਰ ਵੋਟਾਂ ਜਾਂਦੀਆਂ ਵਾ। ਇਹ ਸਾਰੇ ਹੀ ਇੱਕ ਨਹੀਂ, 10,000 ਡੇਰਾ ਪੰਜਾਬ 'ਚ, ਲੱਖਾਂ ਡੇਰੇ ਹਿੰਦੁਸਤਾਨ 'ਚ। ਇਹੀ ਆ ਜਿਹੜੇ ਸੱਤਾ ਦੇ ਕੇਂਦਰ ਬਣੇ ਹੋਏ ਆ ਤੇ ਸੱਤਾ ਦੇ ਨਾਲ ਚੱਲਦੇ ਆ। ਕੀ ਬਾਬਾ ਗੁਰਿੰਦਰ ਢਿੱਲੋਂ ਨੇ ਕਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਬਿਆਨ ਦਿੱਤਾ? ਕਦੀ ਕੌਮੀ ਖੇਤੀ ਮੰਡੀ ਨੀਤੀ ਦੇ ਖਿਲਾਫ ਬਿਆਨ ਦਿੱਤਾ? ਕਦੀ ਜਿਹੜੇ ਤਿੰਨ ਖੇਤੀ ਕਾਨੂੰਨ ਆਏ ਉਹਨਾਂ ਦੇ ਖਿਲਾਫ ਬਿਆਨ ਦਿੱਤਾ? ਜਾਂ ਜੋ ਵੀ ਇੱਥੇ ਪੰਜਾਬ 'ਚ ਵਰਤਾਰਾ ਵਰਤ ਰਿਹਾ ਵਾ ਨਸ਼ਿਆਂ ਦੇ ਖਿਲਾਫ ਜਾਂ ਹੋਰ ਦੂਜਾ ਤੀਜਾ, ਜਾਂ ਜਿਸ ਤਰ੍ਹਾਂ ਸਮਾਜ ਦੀ ਢਹਿ ਢੇਰੀ ਹੋ ਰਿਹਾ ਜਾਂ ਬਾਹਰ ਜਾ ਰਹੇ ਲੋਕ, ਜਿਸ ਤਰ੍ਹਾਂ ਬੋਲੀ ਨੂੰ, ਪੰਜਾਬ ਦੀ ਬੋਲੀ ਨੂੰ, ਸਭਤਾ ਨੂੰ, ਜਾਂ ਜਿਹੜਾ ਵਾ ਆਪਣਾ ਪਰਾਵਾ ਵਾ, ਜਾਂ ਪੰਜਾਬ ਦੇ ਆਲੇ ਦੁਆਲੇ ਪਾਣੀਆਂ ਦਾ ਮਸਲਾ ਵਾ, ਜਾਂ ਵੱਧ ਵੱਧ ਅਧਿਕਾਰਾਂ ਦੀ ਗੱਲ ਆ ਪੰਜਾਬ ਵਾਸਤੇ, ਕੀ ਕਦੀ ਗੱਲ ਕੀਤੀ ਹੈ? ਕਦੀ ਪੰਜਾਬ ਦੇ ਹੱਕ 'ਚ ਖੜੇ ਆ? ਇਸ ਤਰ੍ਹਾਂ ਬਾਕੀਆਂ ਦਾ ਹਾਲ ਆ। ਇਸ ਕਰਕੇ ਮੇਰੀ ਇਹੀ ਸੀ ਬੇਨਤੀ ਆ ਵੀ ਇਹਨਾਂ ਨੂੰ ਸਮਝੋ, ਇਹ ਤੁਹਾਡੀ ਦੁਸ਼ਮਣ ਜਮਾਤ ਆ। ਦਰਬਾਰੀ, ਅਧਿਕਾਰੀ, ਪੁਜਾਰੀ ਤੇ ਵਪਾਰੀ, ਉਹ ਕੋਈ ਵੀ ਹੋਣ, ਇਹ ਸਾਡੇ ਵੈਰੀ ਆ, ਸਾਡੇ ਦੁਸ਼ਮਣ ਆ। ਇਹਨਾਂ ਦੇ ਖਿਲਾਫ ਜੰਗ ਵਿੱਢੋ, ਸਾਰੇ ਭਾਈ ਲਾ ਲਓ ਨਾਲ ਲਓ। ਇਹ ਮਲਕ ਭਾਗੋ, ਇਹਨਾਂ ਨੂੰ ਮਲਕ ਭਾਗੋ ਆਪਾਂ ਕਹਿ ਸਕਦੇ ਹਾਂ, ਜਿਹਨੂੰ ਬਾਬੇ ਨਾਨਕ ਨੇ ਮਲਕ ਭਾਗੋ ਕਿਹਾ, ਲਕੀਰ ਖਿੱਚੀ ਹੋਈ ਆ। ਆਪਣੇ ਲੋਕਾਂ ਨੂੰ ਨਾਲ ਲਓ, ਭਾਈ ਲਾਲੋ ਨਾਲ ਲਓ, ਸਾਰੇ ਭਾਈ ਲਾਲੋ ਪੰਜਾਬ ਦੇ ਦੇਸ਼ ਦੇ ਨਾਲ ਲੈ ਕੇ ਕਿਰਤੀ ਕਾਮੇ ਹੱਥਾਂ ਦਹਾਂ ਨੌਂ ਦੀ ਕਿਰਤ ਕਰਨ ਵਾਲੇ, ਉਹਨਾਂ ਦਾ ਏਕਾ ਸਾਰ ਕੇ ਤੇ ਆਪਣੀ ਲੜਾਈ ਲੜੋ। ਇਹ ਜੋ ਵੀ ਤੁਸੀਂ ਦੇਖ ਰਹੇ ਜੋ ਵਰਤਾਰਾ ਐ ਤੁਹਾਡੇ ਸਾਹਮਣੇ ਸਿੱਧ ਹੋ ਰਿਹਾ ਤੇ ਇਹਨਾਂ ਤੋਂ ਆਪਣਾ ਸ਼ਿਕਾਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੀਠਾ। ਢਿੱਲੋਂ ਸਾਹਿਬ ਕਿਵੇਂ ਆ ਮਜੀਠਾ, ਹਾਲ ਚਾਲ ਪੁੱਛ ਲੋ। ਐਵੇਂ ਨਹੀਂ ਕਹਾਵਤਾਂ ਬਣੀਆਂ, ਕਹਿੰਦੇ ਜੱਟ ਜੱਟਾਂ ਦੇ ਤੇ ਭੋਲੂ ਨਰੈਣ ਦਾ। ਹੁਣ ਭੋਲੂ ਕੌਣ ਆ? ਭੋਲੂ ਉਹ ਤੁਸੀਂ ਲੋਕ, ਅਸੀਂ ਲੋਕ। ਇਹ ਕਹਾਵਤ ਸਮਝ ਕੇ ਆ ਹੁਣ ਚੰਗੀ ਤਰ੍ਹਾਂ ਆਈ ਆ ਵੀ ਜੱਟ ਜੱਟਾਂ ਦੇ ਕੀ ਆ, ਉਹਨਾਂ ਦੀਆਂ ਰਿਸ਼ਤੇਦਾਰੀਆਂ ਭਾਈ ਅਗਲੇ ਤਾਂ ਕੀ ਆ, ਭਾਵੇਂ ਮਾੜੇ ਚੰਗੇ ਇਕੱਠੇ ਆ, ਪਰ ਭੋਲੂ ਨਰੈਣ ਦਾ, ਭੋਲੂ ਮਤਲਬ ਕੀ ਆ, ਭੋਲੇ ਭਾਲੇ ਲੋਕ, ਠੀਕ ਹੈ। ਅਸੀਂ ਨਰੈਣ ਦੇ ਪੇਟੇ ਪਾ ਦੇ, ਪਰ ਨਰੈਣ ਅਸੀਂ ਕਿਹਨੂੰ ਸਮਝੀ ਜਾਂਦੇ ਆ? ਉਸੇ ਜੱਟ ਨੂੰ ਜਿਹੜਾ ਜੇਲ੍ਹ 'ਚ ਜਾ ਕੇ ਥਾਪੀ ਦੇ ਕੇ ਆਇਆ। ਤੇ Majithia ਸਾਹਿਬ ਬੜਾ ਹੁੱਬ ਕੇ ਕਹਿ ਰਹੇ ਆ, ਕਦੇ ਮੇਰੀ ਹੌਸਲਾ ਅਫਜ਼ਾਈ ਕੀਤੀ, ਬੜੇ ਭਦਰਕਾਰੇ ਕਰਕੇ ਗਏ ਹੋ ਤੁਸੀਂ ਜੇਲ੍ਹਾਂ 'ਚ। ਬਾਬਾ ਜੀ ਇਲਜ਼ਾਮ ਤਾਂ ਦੇਖ ਲੈਣੇ ਚਾਹੀਦੇ ਆ, ਪਰ ਬਾਬਾ ਜੀ ਸਾਕ ਸਕੀਰੀਆਂ ਤੇ ਰੁਤਬੇ ਫਕੀਰੀਆਂ ਇਕੱਠੇ ਨਹੀਂ ਨਿਭਦੇ। ਸਾਕ ਸਕੀਰੀਆਂ ਸਭ ਇੱਕ ਪਾਸੇ ਹੋਣਗੇ, ਤੁਹਾਨੂੰ ਲੋਕ ਰੱਬ ਮੰਨਦੇ ਆ। ਰੂਹਾਨੀਅਤ ਦੀ ਗੱਲ ਕਰਨ ਵਾਲਾ ਬੰਦਾ ਜਦੋਂ ਮਾੜੇ ਬੰਦੇ ਨਾਲ ਨਾ, ਮੈਂ ਕਹਿਣਾ ਵੀ ਇੱਕ ਲੀਡਰ ਬੰਦਾ ਜਿਹੜਾ ਕਿ ਪਤਾ ਵੀ ਸਿਰੇ ਦਾ ਕਰਪਟ ਬੰਦਾ, ਉਹ ਵੀ ਮਾੜੇ ਬੰਦੇ ਨਾਲ ਫੋਟੋ ਕਰਾਉਣ ਵਾਲਾ 10 ਵਾਰੀ ਸੋਚਦਾ। ਪਰ ਤੁਸੀਂ ਜਿਹੜੇ ਲੋਕਾਂ ਨੂੰ ਮਿਲਣ ਵਾਸਤੇ ਸਪੈਸ਼ਲ ਜੇਲ੍ਹ ਦੇ ਵਿੱਚ ਗਏ ਹੋ, ਉਹ ਬਾਬਾ ਜੀ ਸ਼ੋਭਾ ਨਹੀਂ ਦਿੰਦਾ। ਮੈਂ ਕਹਿਣਾ ਲੱਖ ਸਿਆਸੀ ਲੋਕ ਤੁਹਾਨੂੰ ਆ ਕੇ ਮਿਲਦੇ ਹੋਣ, ਜਿਹੜਾ ਮਰਜ਼ੀ ਤੁਹਾਡੇ ਕੋਲੇ ਬੇਸ਼ੱਕ ਕੀ ਹੈ ਚੱਲ ਕੇ ਆਉਂਦਾ, ਸਭ ਕੀ ਹੈ ਤੁਹਾਡੇ ਵਾਸਤੇ ਪ੍ਰਵਾਨ ਹੋਣਾ ਮੰਨ ਲਿਆ। ਹੁਣ ਪਹਿਲਾਂ ਮੈਂ ਤੁਹਾਨੂੰ ਰਿਸ਼ਤੇਦਾਰੀ ਵੀ ਦੱਸ ਦਿਆਂ ਕਿ ਮਜੀਠੀਏ ਦੀ ਰਿਸ਼ਤੇਦਾਰੀ ਕੀ ਪੈਂਦੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ। ਰਿਸ਼ਤੇਦਾਰੀ ਬਾਰੇ ਸੁਣ ਕੇ ਤੁਹਾਨੂੰ ਇੱਕ ਗੱਲ ਜ਼ਰੂਰ ਲੱਗੂਗੀ ਵੀ ਯਾਰ ਜੀਜਾ ਸਾਲੇ ਦਾ ਤਾਂ ਨਹੀਂ ਹੋਇਆ, ਕਿਉਂਕਿ ਸਿਆਸਤ ਦੇ ਵਿੱਚ ਜੀਜਾ ਸਾਲਾ ਕੀ ਆ ਸ਼ਰੀਕ ਹੁੰਦੇ ਆ, ਪਰ ਇਹ ਮੁਸਲਮਾਨਾਂ 'ਚ ਪਾਇਆ ਜਾਂਦਾ, ਸਾਡੇ ਵੀ ਜੀਜਾ ਸਾਲਾ ਕੀ ਆ ਸ਼ਰੀਕ ਬਣੇ ਬੈਠੇ ਆ। ਮੈਂ ਗੱਲ ਕਰਾਂ Sukhbir Badal ਦੀ ਤੇ ਮਜੀਠੀਏ ਦੀ। ਇਹ ਜੀਜੇ ਨੇ ਭਾਵੇਂ ਸਾਲੇ ਤੋਂ ਮੂੰਹ ਮੋੜ ਲਿਆ, ਪਰ ਕੀ ਆ ਮਜੀਠੀਏ ਦਾ ਅਕਸਰ ਨੂੰ ਸਾਲੇ ਹੀ ਕੰਮ ਆਇਆ। ਹੁਣ ਰਿਸ਼ਤੇਦਾਰੀ ਬਾਬੇ ਨਾਲ ਪੈਂਦੀ ਕੀ ਆ? ਬਾਬਾ ਜੀ ਦੇ ਸਾਢੂ ਸਾਹਿਬ ਆ ਕੈਪਟਨ ਜਗਤਪਾਲ ਸਿੰਘ, ਤੇ ਉਹਨਾਂ ਦੀਆਂ ਜਿਹੜੀਆਂ ਦੋ ਕੁੜੀਆਂ ਨੇ ਨਾ, ਉਹ ਗਾਹਾਂ ਵਿਆਹੀਆਂ ਕਿਹਨੂੰ ਆ? ਉਹ ਦੋਨੇ ਕੁੜੀਆਂ ਵਿਆਹੀਆਂ ਮਜੀਠੀਏ ਦੇ ਸਾਲੇ ਨੂੰ। ਤਾਂ ਫਿਰ ਮਜੀਠੀਏ ਦੇ ਸਾਲੇ ਤਾਂ ਕੰਮ ਆ ਗਏ ਨਾ। ਹੁਣ ਜੇਲ੍ਹ ਦੇ ਵਿੱਚ ਜਾਣਾ ਕੋਈ ਇਤਫਾਕ ਜਾਂ ਕੀ ਛੋਟੀ ਗੱਲ ਨਹੀਂ ਹੈ। 5 ਮਹੀਨੇ ਪਹਿਲਾਂ ਵੀ ਜੇਲ੍ਹ 'ਚ ਰਹੇ, ਪਰ ਉਦੋਂ ਕੀ ਹੈ ਗਿਆ ਨਹੀਂ ਕੋਈ ਮਿਲਣ। ਪਰ ਹੁਣ ਜਾਣ ਦਾ ਮਤਲਬ ਕੀ ਹੈ ਕਿ ਭਾਈ ਮਜੀਠੀਏ ਦੇ ਉੱਤੇ ਹੱਥ ਕਿਹਦਾ? ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ। ਹੁਣ ਸੋਚ ਵਿਚਾਰ ਕੇ ਕੀ ਆ ਇਹਦੇ ਨੂੰ ਪੰਗਾ ਲਿਓ। ਪਰ ਅਸਲ ਜਿਹੜਾ ਸਭ ਤੋਂ ਵੱਡਾ ਕਾਰਨ ਜੇਲ੍ਹ 'ਚ ਜਾ ਕੇ ਮਿਲਣ ਦਾ ਮੈਨੂੰ ਲੱਗਦਾ ਆ ਵੀ ਹੋਊਗਾ 100%। ਆਹ ਨੋਟਿਸ ਦੇਖ ਲਓ ਜਿਹੜਾ ਕੀ ਆ ਗਜਪਤ ਸਿੰਘ ਗਰੇਵਾਲ ਨੂੰ ਆਇਆ ਹੋਇਆ। ਤੇ ਗਜਪਤ ਸਿੰਘ ਹੈ ਕੌਣ? ਇਹ ਇਸੇ ਮਜੀਠੀਏ ਦਾ ਕੀ ਹੈ ਸਾਲਾ ਗਾ, ਜਿਹੜਾ ਗਾਹਾਂ ਵਿਆਹਿਆ ਕੀ ਆ ਉਸ ਲੜਕੀ ਨੂੰ ਆ ਜਿਹਦਾ ਪਿਓ ਬਾਬਾ ਜੀ ਦਾ ਸਾਢੂ ਆ। ਤੇ ਇਸ ਨੋਟਿਸ ਦੇ ਵਿੱਚ ਕੀ ਆ ਉਹਦੀ ਵੀ ਹਿੱਸੇਦਾਰੀ ਕੀ ਆ ਸਾਫ਼ ਝਲਕ ਰਹੀ ਆ ਵੀ ਉਹਦੀ ਹਿੱਸੇਦਾਰੀ ਕਿਵੇਂ ਆ। ਦੂਜੇ ਕੀ ਆ ਸਾਰਾ ਲਿੰਕ ਕਿਵੇਂ ਜੋੜਿਆ ਜਿਹੜਾ ਈਡੀ ਵੱਲੋਂ ਜੋੜਿਆ ਗਿਆ। ਐਵੇਂ ਨਹੀਂ ਛੋਟੀ ਮੋਟੀ ਨਹੀਂ, ਹਜ਼ਾਰਾਂ ਪੰਨਿਆਂ ਦੀ ਕੀ ਹੈ ਚਾਰਜ ਸ਼ੀਟ ਦਰਜ ਕੀਤੀ ਗਈ ਆ, ਜਿਹਦੇ ਵਿੱਚ ਕੀ ਆ ਇਹਨਾਂ ਨੂੰ ਤੇ ਗਨੀਵ ਕੌਰ ਮਜੀਠੀਆ ਦੋਨਾਂ ਨੂੰ ਤਲਬ ਕੀਤਾ ਹੋਇਆ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ 2007 ਤੋਂ ਬਾਅਦ ਖੜੀਆਂ ਹੋਈਆਂ ਉਹਨਾਂ 'ਚ ਕੀ ਹਿੱਸੇਦਾਰੀਆਂ ਨੇ ਅਗਲਿਆਂ ਦੀਆਂ। ਫਿਰ ਜੇ ਇਹਨਾਂ ਨੂੰ ਹੱਥ ਪਊਗਾ ਤਾਂ ਗਾਂਹ ਫਿਰ ਬਾਬਾ ਜੀ ਤੱਕ ਕੀ ਆ ਸੇਕ ਜਾਂਦਾ। ਇਸੇ ਕਰਕੇ ਸ਼ਾਇਦ ਹੁਕਮਰਾਨਾਂ ਨੂੰ, ਜੱਜਾਂ ਨੂੰ, ਸਾਰਿਆਂ ਨੂੰ ਇਹ ਮੈਸੇਜ ਦੇਣ ਖਾਤਰ ਕੀ ਆ ਇਹ ਯਾਤਰਾ ਕੀਤੀ ਗਈ ਆ, ਜੇਲ੍ਹ ਯਾਤਰਾ। ਅਸੀਂ ਸਾਰੇ ਜਾਣਦੇ ਹਾਂ IPS, IAS, retired ਜੱਜ ਤੱਕ ਵੱਡੇ ਵੱਡੇ ਜਿਹੜੇ ਲੋਕ ਨੇ ਇਹ ਕੀ ਆ ਇਹਨਾਂ ਦੇ ਡੇਰਿਆਂ ਨਾਲ ਜੁੜੇ ਹੋਏ ਆ। ਤੇ ਜੁੜੇ ਹੋਏ ਕਿਉਂ ਆ? ਕਿਉਂਕਿ ਉੱਥੋਂ ਭਾਈ ਕੀ ਆ ਅਹੁਦੇਦਾਰੀਆਂ ਵੀ ਮਿਲਦੀਆਂ, ਟਿਕਟਾਂ ਵੀ ਮਿਲਦੀਆਂ, ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ATM ਆ ਇਹ ਡੇਰੇ।
ਪਰ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜ੍ਹਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਆ, ਐਡੇ ਕੀ ਆ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ। ਆ ਫਿਰ ਲੋਕ ਹੁਣ ਇਹ ਸੋਚ ਲੈਣ ਕਿ ਜੱਟ ਜੱਟਾਂ ਦੇ ਸਾਲੇ ਕੀ ਆ, ਰਲ ਕੇ ਕਰਦੇ ਘਾਲੇ ਮਾਲੇ। ਫਿਰ ਲੋਕ ਇਹ ਗੱਲ ਭਾਈ ਨਵੀਆਂ ਕੀ ਆ ਕਹਾਵਤਾਂ ਵੀ ਹੁਣ ਕੀ ਆ ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ। ਬਾਕੀ ਬਾਬਾ ਜੀ ਦੀ ਤਾਕਤ ਆਪਾਂ ਭਲੀ ਭਾਂਤ ਜਾਣਦੇ ਆ। ਮੋਹਨ ਭਾਗਵਤ ਵਰਗੇ ਲਾ ਲਓ, ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਵਰਗੇ ਹੋ ਗਏ, ਰਾਜਨਾਥ ਸਿੰਘ ਵਰਗੇ ਜਿਹੜੇ ਡਿਫੈਂਸ ਮਿਨਿਸਟਰ ਨੇ, ਤੇ ਮੋਦੀ ਤੱਕ ਜਿਹੜੇ ਲੋਕ ਨੇ, ਇਹ ਬਾਬੇ ਦੇ ਮੂਹਰੇ ਆ ਕੇ ਕੀ ਆ ਲੰਮੇ ਪੈਂਦੇ ਆ। ਕਿਉਂ ਪੈਂਦੇ ਆ? ਕਿਉਂਕਿ ਬਾਬੇ ਦੇ ਕੋਲੇ ਕੀ ਆ ਵੋਟਾਂ ਨੇ, ਮਤਲਬ ਕੀ ਆ ਭੋਲੂ ਹੋਰੀਂ ਆ। ਤੇ ਭੋਲੂ ਹੋਰੀਂ ਕੀ ਆ ਬਾਬੇ ਚੋਂ ਆਪਦਾ ਨਰੈਣ ਭਾਲਦੇ ਆ। ਸਭ ਤੋਂ ਲੱਖ ਲਾਹਨਤ ਮੈਂ ਕਹਿਣਾ ਵੀ ਜਦੋਂ ਕੀ ਆ ਡੇਰਾਵਾਦ ਤੇ ਇਹ ਸਾਰਾ ਸਿਸਟਮ ਦੇਖਦੇ ਆ ਨਾ, ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧ ਨੇ ਵੀ ਜਿਹੜਾ ਕੀ ਆ ਡੇਰਾ ਖੜ੍ਹਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ। ਵੀ ਆਪਦੇ ਵਿਊ ਜ਼ਰੂਰ ਰੱਖਿਓ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਆ ਗੱਲ ਲਿਖੀ ਸੀ, ਵੈਸੇ ਕੀਤਾ ਉਹਨੇ ਕਮੈਂਟ ਹੀ ਸੀ, ਕਹਿੰਦਾ ਦੋ ਜੱਟ ਕੀ ਆ ਪੰਜਾਬ, ਹਰਿਆਣੇ, ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ। ਕਹਿੰਦਾ ਇੱਕ ਢਿੱਲੋਂ ਆ, ਇੱਕ ਸਿੱਧੂ ਆ, ਉਹ ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ। ਤੇ ਪੰਜਾਬ ਦੇ ਵਿੱਚ ਲਗਭਗ 50,000 ਤੋਂ ਉੱਤੇ ਕੀ ਆ ਰਜਿਸਟਰਡ ਪਾਸਟਰ ਹੋ ਗਏ ਜਿਹੜੇ ਕੀ ਆ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਵੇ ਆ। ਐਵੇਂ ਨਹੀਂ ਲੋਕ ਕਹਿੰਦੇ, ਹਮੇਂ ਅਪਨੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ। ਇੱਥੇ ਕਿਸ਼ਤੀ ਨਹੀਂ ਡੁੱਬੀ, ਪੂਰਾ ਪੰਜਾਬ ਹੀ ਡੁੱਬ ਗਿਆ। ਬਚਾ ਲਓ ਜੇ ਬਚਾਈਦਾ।